ਚਲੋ ਜੀ, basmati ਜੀਰੀ ਮੂਸਲ ਦੀ ਬੋਲੀ ਹੁੰਦੀ ਹੈ ਜੀ। ਬਹੁਤ ਸੋਹਣੀ ਢੇਰੀ ਹੈ। ਡੀਪੀ ਮੂਸਲ ਕਹਿੰਦੇ ਨੇ, ਮੁੱਸਾਂ ਵਾਲੀ ਆ ਇਹ। ਕੀ ਰੇਟ ਹੋਇਆ ਜੱਗੀ?
3385।
3385 ਰੁਪਏ ਵਿਕਦੀ ਹੈ ਵੀਰੇ।
ਦੇਖੋ ਬਾਊ ਜੀ।
ਦੇਖੋ ਜੀ, ਮੂਸਲ ਦੀ ਢੇਰੀ ਇਹ ਹੋਊ ਘੱਟੋ ਘੱਟ
467 ਗੱਟੇ ਉੱਥੇ ਪਏ ਨੇ ਇਹਨਾਂ ਦੇ।
ਜੈਨ ਸਾਹਿਬ ਨੂੰ।
100 ਕੁਇੰਟਲ ਤੋਂ ਉੱਪਰ ਮੂਸਲ ਜੀਰੀ।
ਉਹਦੀ ਤਾਂ ਗੱਡੀ ਬਾਊ ਜੀ ਦੀ 3 ਦਿਨ ਦੀ ਪੂਰੀ ਹੋਈ ਹੋਈ ਹੈ।
3385 ਰੁਪਏ ਜੀ। ਕਿੰਨੀ ਸੋਹਣੀ ਢੇਰੀ ਹੈ।
ਸਨੀ ਕਿੰਨੀ ਨਹੀਂ? 90 ਜੀ।
ਜੱਗੀ, ਉੱਚੀ ਬੋਲ ਥੋੜ੍ਹਾ ਜਿਹਾ।
ਉੱਚੀ ਬੋਲੋ ਜੀ ਮਾੜਾ ਜਿਹਾ।
95 ਜੀ।
ਬਾਊ ਜੀ।
ਹਾਂਜੀ, ਦੇਖੋ, ਪੁੱਛੋ ਬਾਊ ਜੀ। ਰੁਕੇ ਹੋਏ ਆ ਜੀ। ਕੱਢ ਦੋ ਫਿਰ ਅਮਰੇ।
ਮਾਲ ਬਹੁਤ। ਬਸ। ਨਾ, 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 ਹੈਗੇ।
ਬਸ ਮੈਂ ਤਾਂ ਹੁਣ ਕਢਾਈ ਖੜੇ ਨੇ ਬਾਈ। ਇਹਦੀਆਂ ਜੀ 3395।
ਚੱਲ ਪੂਰੇ ਕਰਕੇ ਦੇ।
3400 ਜੀ।
3400 ਰੁਪਏ ਜੀ।
3400 ਹੋ ਗਈ ਜੈਨ ਜੀ ਨੂੰ।
ਚਲੋ।
3400 ਰੁਪਏ ਢੇਰੀ ਵਿਕ ਗਈ ਜੀ ਮੂਸਲ ਦੀ।
ਐਨ ਬੇਫਿਕਰ ਰਹੋ ਜੀ।
3400 ਰੁਪਿਆ ਰੇਟ ਮੂਸਲ। 3400 ਰੁਪਏ ਢੇਰੀ ਵਿਕੀ ਹੈ ਜੀ ਮੂਸਲ ਦੀ, ਮਲੇਰਕੋਟਲਾ ਦਾਣਾ ਮੰਡੀ 'ਚ।